ਟੋਲ ਪਲਾਜ਼ਾ ਇਹ ਯਮੁਨਾ ਨਗਰ ਦਾ, ਇੱਥੇ ਰੁਕੇ ਆ। ਸੋਚਿਆ ਥੋੜੀ ਚਾਹ ਹੋ ਜੇ ਘੁੱਟ ਘੁੱਟ। ਇਹ ਵੀ ਆ ਰਹੀਆਂ ਨੇ। ਆ ਇੱਧਰ ਵੀ ਦੇਖੋ ਅੱਗੇ ਰੋਡ ਤੇ। ਗੱਡੀ ਖਾਲੀ ਜਦੋਂ ਟਾਈਮ ਨਾਲ ਹੋ ਜਵੇ ਫਿਰ ਤਾਂ ਚਾਹ ਹੀ ਚੜ ਜਾਂਦਾ। ਇੱਕ ਲਗਜ਼ਰੀ ਐਸੈਟ ਕਿਆ ਹੁੰਦਾ ਏ ਜੋ ਕਿ ਆਪਾਂ ਨੂੰ ਕ੍ਰੀਏਟ ਕਰਨਾ ਚਾਹੀਦਾ। ਇਹ ਟਰੈਪ 'ਚ ਫਸ ਜਾਂਦੇ ਆ ਲੋਨ ਵਾਲੇ। ਸਤਿ ਸ਼੍ਰੀ ਅਕਾਲ ਮਿੱਤਰੋ, ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ 'ਚੋ? ਆਜੋ ਚਾਹ ਪੀਓ ਜੀ ਪਹਿਲਾਂ ਤਾਂ। ਤੇ ਮਿੱਤਰੋ, ਆਪਣਾ ਅੱਜ ਜਿਹੜਾ ਰੂਟ ਹੈਗਾ ਜੀ, ਅੱਜ ਆਪਣਾ ਯਮੁਨਾ ਨਗਰ ਦਾ। ਹਾਂ, ਆਪਾਂ ਚਾਰ ਕੁ ਵਜੇ ਉੱਠ ਗਏ ਸੀ ਤੇ ਪੰਜ ਕੁ ਵਜੇ ਆਪਾਂ ਗੱਡੀ ਆਪਣੀ ਕੱਢਤੀ ਸੀ ਪੰਜ ਸਵਾ ਪੰਜ, ਡੀਜ਼ਲ ਡੂਜ਼ਲ ਪਵਾ ਕੇ ਔਨ the ਵੇ ਸੀ। ਤੇ ਹੁਣ ਆਪਾਂ ਰੁਕੇ ਆ ਇੱਥੇ ਟੋਲ ਪਲਾਜ਼ਾ ਇਹ ਯਮੁਨਾ ਨਗਰ ਦਾ, ਇੱਥੇ ਰੁਕੇ ਆ। ਸੋਚਿਆ ਥੋੜੀ ਚਾਹ ਹੋ ਜੇ ਘੁੱਟ ਘੁੱਟ, ਤੇ ਵੈਸੇ ਵੀ ਨੀਂਦ ਜੀ ਆਉਣ ਲੱਗ ਜਾਂਦੀ ਹੈ ਹਨਾ, ਸਫ਼ਰ ਹਨਾ ਜ਼ਿਆਦਾ ਹੋ ਜਾਂਦਾ ਗਾ। ਤੇ ਕਰਤਾ ਸੀ ਆਪਾਂ ਅੱਸੀ ਕਿਲੋਮੀਟਰ ਦੇ ਲਮਸਮ। ਤੇ ਹੁਣ ਪਹੁੰਚਦੇ ਆ ਜੀ ਅੱਗੇ ਦੀ, ਫਿਰ ਦਿੰਦੇ ਆ ਤੁਹਾਨੂੰ ਅਪਡੇਟ। ਆ ਦੇਖੋ ਦੋਸਤੋ, ਆਪਾਂ ਯਮੁਨਾ ਨਗਰ ਪਹੁੰਚ ਗਏ ਆ ਜੀ। ਤੇ ਓਵਰਲੋਡ ਵਾਲਾ ਦੇਖ ਲਓ ਉਰੇ ਸਿਸਟਮ ਉਰੇ ਕਿੱਦਾਂ ਚੱਲਦਾ, ਟਰਾਲੀਆਂ ਕਿੱਦਾਂ, ਇਹ ਟੋਟਲੀ ਓਵਰਲੋਡ ਹੈ। ਉਹ ਪਿੱਛੇ ਤੱਕ ਤੁਸੀਂ ਦੇਖ ਸਕਦੇ ਆ, ਲਾਈਨ ਸਾਰੀ ਟੋਟਲੀ ਓਵਰਲੋਡ ਹੈ।
अपने हाथ में मोड़ना।
ਆ ਕਰੋ ਜੀ ਚੈੱਕ, ਉਹ ਪਿੱਛੇ ਖੜੀਆਂ ਟਰਾਲੀਆਂ ਇਹ ਵੀ ਆ ਰਹੀਆਂ ਨੇ। ਆ ਇੱਧਰ ਵੀ ਦੇਖੋ ਅੱਗੇ ਰੋਡ ਤੇ
वो तो चलाए में ट्रैक्टर माल जाता ही है।
ਸਭ ਟੋਟਲੀ ਓਵਰ ਹਾਈਟ ਆ, ਓਵਰਲੋਡ ਹੈ। ਪਤਾ ਨਹੀਂ ਰੂਲ ਰੈਗੂਲੇਸ਼ਨ ਕਿੱਥੇ ਨੇ। ਹਾਂਜੀ ਮਿੱਤਰੋ, ਆਪਣੀ ਗੱਡੀ ਖਾਲੀ ਹੋ ਗਈ ਸੀ, ਸਾਢੇ ਕੁ ਦਸ ਵਜੇ ਹੀ ਹੋ ਗਈ ਯਾਰ। ਅੱਜ ਦਾ ਆਨੰਦ ਆ ਗਿਆ ਬਾਈ। ਗੱਡੀ ਖਾਲੀ ਜਦੋਂ ਟਾਈਮ ਨਾਲ ਹੋ ਜਾਵੇ ਫਿਰ ਤਾਂ ਬਾਈ ਚੜ ਜਾਂਦਾ। ਗੱਡੀ ਇਹ ਟਾਈਮ ਨਾਲ ਖਾਲੀ ਹੋ ਗਈ ਸੀ। ਅਸੀਂ ਇੱਥੇ ਢਾਬੇ ਤੇ ਰੁਕੇ ਸੀ, ਮੈਂ ਕਿਹਾ ਪ੍ਰਸ਼ਾਦਾ ਪਾਣੀ ਛਕ ਲਈਏ, ਤੇ ਪ੍ਰਸ਼ਾਦਾ ਪਾਣੀ ਛਕਿਆ, ਵਧੀਆ ਸੀਗਾ ਢਾਬੇ ਵਾਲਿਆਂ ਦਾ ਸਿਸਟਮ। ਤੇ ਚੱਲਦੇ ਹਾਂ ਹੁਣ ਮਿੱਤਰੋ ਅੱਗੇ, ਆਪਾਂ ਕਰਦੇ ਹਾਂ ਫਿਰ ਬਲੌਗ 'ਚ ਗੱਲਾਂ ਬਾਤਾਂ ਜੀ। ਹਾਂਜੀ ਮਿੱਤਰੋ, ਆਪਾਂ ਗੱਡੀ ਖੜੀ ਕਰਤੀ ਸੀ ਜੀ, ਟਾਈਮ ਨਾਲ ਹੀ ਪਹੁੰਚ ਗਏ ਸੀ ਅੱਜ। ਕੋਸ਼ਿਸ਼ ਬਹੁਤ ਕਰੀ ਗੱਡੀ ਧੁਆਉਣ ਦੀ, ਪਰ ਦੋ ਡੱਗਾਂ ਤੇ ਤਿੰਨਾਂ ਤੇ ਆਪਾਂ ਜਾ ਕੇ ਆਏ ਆ, ਉੱਥੇ ਨਾ ਪਹਿਲਾਂ ਹੀ ਰਸ਼ ਸੀਗਾ, ਜਿਹਦੇ ਕਰਕੇ ਮਤਲਬ ਗੱਡੀ ਧੁਆ ਨਹੀਂ ਹੋਈ ਅੱਜ ਵੀ ਹਨਾ। ਤੇ ਗੰਦੀ ਤਾਂ ਬਹੁਤ ਹੋਈ ਹੋਈ ਹੈ, ਮਤਲਬ ਰਹਿੰਦਾ ਆਪਾਂ ਨੂੰ ਇਹ ਚੀਜ਼ ਦਾ ਵੀ ਹਨਾ ਵੀ ਸਾਫ਼ ਸੁਥਰੀ ਹਨਾ ਰੱਖੀਏ, ਪਰ ਹੁਣ ਕਰ ਵੀ ਕੀ ਸਕਦੇ ਆ ਜਦੋਂ ਟਾਈਮ ਹੀ ਨਹੀਂ ਹਨਾ ਇਜਾਜ਼ਤ ਦੇ ਰਿਹਾ ਸੀ। ਤੇ ਕੁਛ ਆਪਾਂ ਪ੍ਰੀਵੀਅਸ ਤੁਹਾਨੂੰ ਦੱਸਿਆ ਸੀਗਾ ਹਨਾ, ਉਹ ਨੋਬਲਪ੍ਰੀਤ ਦੀ ਹਨਾ ਐਕਸਪਾਇਰ ਹੋ ਗਿਆ ਸੀਗਾ, ਤੇ ਉਹ ਵੀਰ ਜੀ ਦੇ ਅੱਜ ਘਰੇ ਵੀ ਜਾਣਾ ਸੀਗਾ, ਫਿਰ ਤਾਂ ਕਰਕੇ ਵੀ ਮੈਨੂੰ ਜਲਦੀ ਆਉਣਾ ਪਿਆ ਘਰੇ। ਤੇ ਬਾਕੀ ਉਹਨਾਂ ਦੇ ਅੱਜ ਹੁਣ ਅਸੀਂ ਘਰੇ ਜਾ ਕੇ ਆਏ ਹਾਂ। ਵੀਰ ਜੀ ਦਾ ਵੀਜ਼ਾ ਲੱਗ ਗਿਆ ਜੀ ਉੱਧਰ ਦਾ, ਬਾਹਰ ਦਾ, ਆਸਟ੍ਰੇਲੀਆ ਦਾ, ਤੇ ਉਹਨਾਂ ਦੀ ਪਰਸੋਂ ਫਲਾਈਟ ਹੈ ਮਾਰਨਿੰਗ ਨੌ ਵਜੇ ਦੀ, ਤੇ ਇਹੀ ਕੋਈ ਬਾਰਾਂ ਪੰਦਰਾਂ ਘੰਟੇ ਦਾ ਹੀ ਸਫ਼ਰ ਹੈ, ਪਹੁੰਚ ਜਾਣਗੇ ਉਹ। ਤੇ ਠੀਕ ਹੈ ਪਰਿਵਾਰ ਹੁਣ ਪਹਿਲਾਂ ਨਾਲੋਂ ਹੈ ਨਾ ਵੀ ਹੁਣ ਪਰਮਾਤਮਾ ਦਾ ਭਾਣਾ ਮੰਨਣਾ ਹੀ ਪੈਂਦਾ ਬੰਦੇ ਨੂੰ, ਹੋਰ ਕਰਿਆ ਵੀ ਕੀ ਜਾ ਸਕਦਾ। ਤੇ ਠੀਕ ਹੈ, ਦੀਦੀ ਔਰ ਵੀਰ ਦੋਨੋਂ ਘਰੇ ਸੀਗੇ, ਬੇਟੀ ਪੜ੍ਹਨ ਗਈ ਹੋਈ ਸੀ ਤੇ ਬਾਅਦ ਚ ਆ ਗਈ ਸੀ। ਵੈਸੇ ਬੈਠੇ ਅਸੀਂ ਜਿੰਨਾ ਕੁ ਟਾਈਮ ਹੈ ਨਾ ਗੱਲਾਂ ਬਾਤਾਂ ਕਰੀਆਂ ਕੁਛ।
ਅਤੇ ਠੀਕ ਹੈ, ਮਤਲਬ ਹੁਣ ਪਹਿਲਾਂ ਨਾਲੋਂ ਸੰਭਲਣਾ ਤਾਂ ਪੈਂਦਾ ਹੀ ਆ ਪਰਿਵਾਰ ਨੂੰ, ਚਾਹੇ ਹਾਲਾਤ ਜਿੱਦਾਂ ਦੇ ਵੀ ਗੰਭੀਰ ਤੋਂ ਗੰਭੀਰ ਹੋ ਜਾਣ, ਪਰਮਾਤਮਾ ਅੰਗ ਸੰਗ ਸਹਾਈ ਹੈ ਨਾ, ਸਾਥ ਦੇਵੇ। ਅਤੇ ਠੀਕ ਹੈ, ਦੀਦੀ ਵੀ ਆਹੀ ਗੱਲ ਕਰ ਰਹੇ ਸੀ, ਕਹਿੰਦੇ ਵੀ ਠੀਕ ਹੈ, ਹੁਣ ਪਰਮਾਤਮਾ ਦਾ ਭਾਣਾ ਜੋ ਹੋ ਗਿਆ ਸੋ ਹੋ ਗਿਆ, ਹੁਣ ਆਪਾਂ ਕਰ ਵੀ ਕੀ ਸਕਦੇ ਹਾਂ। ਅਤੇ ਬਾਕੀ ਦਾ ਜਿੱਦਾਂ ਵੀ ਅੱਗੇ ਦੀ ਅਪਡੇਟ ਹੋਏਗੀ ਹੈ ਨਾ, ਮੈਂ ਤੁਹਾਨੂੰ ਦੱਸਾਂਗਾ ਵੀ ਵੀਰ ਜੀ ਉੱਥੇ ਮਤਲਬ ਫਿਰ ਸੰਸਕਾਰ ਦਾ ਵੀ ਹੈ ਹੈ ਨਾ, ਉੱਥੇ ਕਾਫੀ ਰਿਸ਼ਤੇਦਾਰ ਨੇ ਵੀਰ ਜੀ ਇਹਨਾਂ ਦੇ। ਸੰਸਕਾਰ ਦਾ ਹੋਣ ਤੋਂ ਬਾਅਦ ਫਿਰ ਉਹਨਾਂ ਨੇ ਜਿੱਦਾਂ ਉਹਦਾ ਪਾਵਰ ਆਫ ਅਟਾਰਨੀ ਹੈ ਨਾ ਮਿਲਦੀ ਆ, ਉਹ ਵੀ ਉਹਨਾਂ ਨੂੰ ਜੋ ਵੀ ਸਮਾਨ ਹੋਏਗਾ ਉਹਦਾ ਨੋਬਲਪ੍ਰੀਤ ਦਾ ਹੈ ਨਾ, ਉਹ ਹੈਂਡਓਵਰ ਕਰਿਆ ਜਾਏਗਾ ਅਤੇ ਉਹ ਤੋਂ ਬਾਅਦ ਫਿਰ ਆਉਣਗੇ ਉਹ। ਹਾਂਜੀ ਮਿੱਤਰੋ, ਜਿਹੜੀ ਆਪਣੀ ਉਹ ਸੀਰੀਜ਼ ਜਿਹੜੀ ਚੱਲ ਰਹੀ ਹੈ ਬੁੱਕ ਵਾਲੀ, ਉਹ ਮੀਨਿੰਗ ਕਿ ਜੀ ਮੈਂ ਉਹਨੂੰ ਤਿਆਰ ਕਰ ਰਿਹਾ। ਕੋਈ ਵੀ ਚੀਜ਼ ਹੈ ਉਹਨੂੰ ਬਣਨ ਲਈ ਸਮਾਂ ਤਾਂ ਲੱਗਦਾ ਹੀ ਹੈ। ਅਤੇ ਆਪਾਂ ਹੁਣ ਜਿਹੜੀ ਇਹ ਵੀਡੀਓ ਹੈ ਬਣਾਉਣੀਆਂ ਇਹ ਬੁੱਕ ਵਾਲੀਆਂ ਹੈ ਨਾ, ਜਿੱਦਾਂ ਐਟੋਮਿਕ ਹੈਬਿਟ 'ਤੇ, ਅਤੇ ਬੜਾ ਹੀ ਇੰਟਰਸਟਿੰਗ ਰਹੇਗਾ। ਮੈਂ ਅੱਜ ਵੀ ਪੜ੍ਹ ਰਿਹਾ ਸੀ ਬਹਿ ਕੇ, ਮਤਲਬ ਮੈਨੂੰ ਬੜਾ ਸਹੀ ਲੱਗਿਆ। ਮਤਲਬ ਅਗਰ ਇੱਕ ਬੰਦਾ ਤੁਸੀਂ ਸੋਚ ਕੇ ਦੇਖੋ, ਜਿਹੜਾ ਹੁਣ ਮੈਂ ਲੈਸਨ ਪੜ੍ਹ ਰਿਹਾ ਸੀ ਉਹ ਵੈਸੇ ਮੈਂ ਉਹਨੂੰ ਬਰੀਫ 'ਚ ਤੁਹਾਨੂੰ ਦੂਜੀ ਵੀਡੀਓ 'ਚ ਦੱਸ ਦੇਵਾਂਗਾ ਅਤੇ ਉੱਧਰ ਵੀ ਤੁਸੀਂ ਦੇਖ ਸਕਦੇ, ਪਰ ਮੋਟਾ ਮੋਟਾ ਇੱਕ ਵਾਰ ਹੈ ਨਾ ਆਪਾਂ ਉਹ 'ਤੇ ਨਿਗਾਹ ਮਾਰ ਲੈਂਦੇ ਹਾਂ। ਉਹਦੇ 'ਚ ਇਹ ਚੀਜ਼ ਦੱਸੀ ਜਾ ਰਹੀ ਸੀ ਵੀ ਜਿੱਦਾਂ ਅਗਰ ਬੰਦਾ ਇਹ ਚੀਜ਼ ਸੋਚਦਾ, ਜਦੋਂ ਬੰਦਾ ਗਲਤ ਔਰ ਸਹੀ ਨਿਰਧਾਰਤ ਹੈ ਨਾ ਕਰਦਾ ਏ, ਫਰਕ ਕੁਛ ਨਹੀਂ ਹੁੰਦਾ ਹੈ, ਸਿਰਫ ਉਸ ਟਾਈਮ ਆਪਾਂ ਇੱਕ ਛੋਟਾ ਜਿਹਾ ਡਿਸੀਜਨ ਹੀ ਲੈਣਾ ਹੁੰਦਾ ਗਾ। ਅਤੇ ਜਿਹੜੇ ਇਸ ਕਿਤਾਬ ਦੇ ਰਾਈਟਰ ਹੈ ਉਹਨਾਂ ਨੇ ਮਤਲਬ ਇਹ ਚੀਜ਼ ਬੜੇ ਹੀ ਵਧੀਆ ਤਰੀਕੇ ਨਾਲ ਸਮਝਾਈ ਹੈ ਐਗਜ਼ਾਮਪਲ ਦੇ ਕੇ। ਜਿੱਦਾਂ ਕਿ ਨਿਊਯਾਰਕ ਤੋਂ ਵਾਸ਼ਿੰਗਟਨ ਜਾਣਾ ਸੀਗਾ, ਠੀਕ ਹੈ ਜੀ, ਅਤੇ ਉਹ ਪਲੇਨ ਸਿਰਫ ਔਰ ਸਿਰਫ ਸਾਢੇ ਤਿੰਨ ਡਿਗਰੀ ਘੁੰਮਿਆ ਅਤੇ ਜਿਹਦੇ ਕਰਕੇ ਉਹ ਇੱਕ ਅਲੱਗ ਹੀ ਡੈਸਟੀਨੇਸ਼ਨ 'ਤੇ ਜਦੋਂ ਉਹ ਪਹੁੰਚਿਆ, ਉੱਥੇ ਤੋਂ ਢਾਈ ਸੌ ਕਿਲੋਮੀਟਰ ਉਹ ਦੂਰ ਸੀ। ਥ੍ਰੀ ਪੁਆਇੰਟ ਫਾਈਵ ਡਿਗਰੀ ਮਤਲਬ ਕਿ ਇੰਨਾ ਕੁ ਹੋ ਗਿਆ ਵੀ ਸੱਤ ਕੁ ਫੁੱਟ ਪਲੇਨ ਇੱਧਰ ਤੋਂ ਇੱਧਰ ਨੂੰ ਘੁੰਮ ਗਿਆ ਗਾ। ਜਦੋਂ ਕਿਉਂਕਿ ਜਿਸ ਟਾਈਮ ਉਹ ਖੜ੍ਹਿਆ ਸੀਗਾ ਉਹਦੀ ਦਿਸ਼ਾ ਉਹ ਇੰਨੀ ਦੱਸ ਹੀ ਨਹੀਂ ਪਾ ਰਹੀ ਸੀ, ਮਤਲਬ ਵੀ ਠੀਕ ਹੈ ਇੰਨਾ ਕੁ ਤਾਂ ਘੁੰਮਿਆ, ਕੋਈ ਫਰਕ ਨਹੀਂ ਪਏਗਾ ਹੈ ਨਾ, ਪਰ ਉਹ ਡਿਗਰੀ ਦੇ ਹਿਸਾਬ ਨਾਲ ਵੀ ਇੰਨਾ ਜ਼ਿਆਦਾ ਫਰਕ ਪੈ ਜਾਂਦਾ ਗਾ। ਅਤੇ ਇਹ ਚੀਜ਼ ਮੇਰਾ ਦੱਸਣ ਦਾ ਮਕਸਦ ਇਹ ਹੈ ਤੁਹਾਨੂੰ ਕਿ ਅਗਰ ਆਪਾਂ ਇੱਕ ਲਾਈਫ 'ਚ ਕੋਈ ਆਪਾਂ ਡਿਸੀਜਨ ਲੈ ਰਹੇ ਹਾਂ, ਚਾਹੇ ਉਹ ਆਪਾਂ ਸਹੀ ਲੈ ਰਹੇ ਹਾਂ ਚਾਹੇ ਆਪਾਂ ਗਲਤ ਲੈ ਰਹੇ ਹਾਂ, ਠੀਕ ਹੈ, ਅਗਰ ਆਪਾਂ ਉਹ ਡਿਸੀਜਨ ਗਲਤ ਲੈ ਲਿਆ ਅੱਜ, ਤਾਂ ਉਹ ਸਿਰਫ ਇੱਕ ਆਪਣੀ ਛੋਟੀ ਜਿਹੀ ਨਾਦਾਨੀ ਹੋਏਗੀ, ਪਰ ਇਨ ਦਾ ਫਿਊਚਰ ਉਹਦੇ ਜਿਹੜੇ ਤੁਹਾਨੂੰ ਨਤੀਜੇ ਦਿਖਣਗੇ ਉਹ ਬਹੁਤ ਹੀ ਖਤਰਨਾਕ ਹੋਣਗੇ। ਅਗਰ ਆਪਾਂ ਅੱਜ ਆਪਣੀ ਆਦਤਾਂ ਚੰਗੀਆਂ ਕਰ ਲਈਏ, ਠੀਕ ਹੈ ਨਾ, ਡੇਲੀ ਐਕਸਰਸਾਈਜ਼ ਕਰਨ ਲੱਗ ਜਾਈਏ, ਉਹ ਤਿੰਨ ਦਿਨ ਅਗਰ ਆਪਾਂ ਡੇਲੀ ਐਕਸਰਸਾਈਜ਼ ਕਰੀਏ, ਮੰਨ ਲਓ ਵਨ ਵੀਕ ਕਰੀਏ, ਪਰ ਉਹ ਫਰਕ ਨਹੀਂ ਹੈ ਨਾ ਦਿਖੇਗਾ ਉਹ ਆਦਤ ਨਾਲ ਕੋਈ। ਪਰ ਅਗਰ ਆਪਾਂ ਉਹਨੂੰ ਲੌਂਗ ਟਰਮ 'ਚ ਅਗਰ ਕਰਦੇ ਹਾਂ ਸੱਤ ਅੱਠ ਸਾਲ, ਤਾਂ ਇੱਕ ਚੰਗੀ ਬੋਡੀ ਬਿਲਡਰ ਵਾਲੀ ਸ਼ੇਪ ਹੈ ਨਾ ਸਰੀਰ ਦੀ ਹੈ ਨਾ ਬਣ ਕੇ ਤਿਆਰ ਹੋ ਜਾਏਗੀ। ਇਸੇ ਤਰ੍ਹਾਂ ਇਹ ਆਦਤਾਂ ਹੁੰਦੀਆਂ ਆਪਣੀ ਰੋਜ਼ਾਨਾ ਜੀਵਨ 'ਚ, ਜੋ ਵੀ ਆਪਾਂ ਮਤਲਬ ਗੁੱਡ ਹੈਬਿਟ ਹੈ ਨਾ ਕਹਿ ਦਈਏ ਹੈ ਨਾ, ਅਗਰ ਆਪਾਂ ਉਹਨਾਂ ਨੂੰ ਕੰਸੀਵ ਕਰਦੇ ਹਾਂ ਹੈ ਨਾ, ਲੈਂਦੇ ਹਾਂ ਹੈ ਨਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਆਪਾਂ ਇੱਕ ਵਧੀਆ ਵੈਲਥ ਵੀ ਕ੍ਰੀਏਟ ਕਰ ਸਕਦੇ ਹਾਂ। ਜਿੱਦਾਂ ਹੁਣ ਇੱਕ ਬੰਦਾ ਏ, ਭਾਵੇਂ ਉਹਦੀ ਕਰੋੜ ਰੁਪਏ ਆਮਦਨ ਹੋਵੇ, ਅਗਰ ਉਹਦੀ ਆਮਦਨ ਨਾਲੋਂ ਉਹਦੇ ਵੱਧ ਖਰਚੇ ਨੇ ਤਾਂ ਉਹ ਬੰਦਾ ਕਦੇ ਵੀ ਜ਼ਿੰਦਗੀ 'ਚ ਕਾਮਯਾਬ ਨਹੀਂ ਹੋਏਗਾ। ਇੱਕ ਇੱਕ ਨਾ ਇੱਕ ਦਿਨ ਉਹਨੇ ਕੰਗਾਲ ਹੋਣਾ ਹੀ ਹੈ ਔਰ ਇਹ ਸਮਾਂ ਬਹੁਤਾ ਟਾਈਮ ਨਹੀਂ ਫਿਰ ਹੈ ਨਾ ਰਹਿੰਦਾ ਹੈਗਾ, ਫਿਰ ਇਹ ਇਹ ਆਉਣਾ ਹੀ ਹੁੰਦਾ। ਅਤੇ ਅਗਰ ਪਰਸਨ ਭਾਵੇਂ ਉਹਦੀ ਘੱਟ ਆਮਦਨ ਹੈ ਔਰ ਉਹ ਉਹਦੇ ਵਿੱਚੋਂ ਵੀ step by step step by step ਭਾਵੇਂ ਐਸ ਆਈ ਪੀ ਸ਼ੁਰੂ ਕਰ ਲਵੇ, ਮਿਊਚੁਅਲ ਫੰਡ ਹੈਗੇ ਨੇ ਹੈ ਨਾ, ਅਤੇ ਉਹ ਚੀਜ਼ਾਂ, ਜਾਂ ਫਿਰ ਥੋੜ੍ਹੀ ਅਗਰ ਬੰਦੇ ਨੂੰ ਬੈਟਰ ਨੌਲੇਜ ਹੈ ਇਨਵੈਸਟਮੈਂਟ ਬਾਰੇ, ਜਿੱਦਾਂ ਕਿ ਸਟੋਕ ਮਾਰਕੀਟ ਦੀ, ਅਤੇ ਉਹ ਹੋਰ ਵੀ ਜ਼ਿਆਦਾ ਵਧੀਆ ਹੈ ਨਾ। ਤੁਸੀਂ ਇੱਕ ਗੁੱਡ ਸਟੋਕ ਲੱਭ ਕੇ ਉਹਦੇ 'ਚ ਇਨਵੈਸਟ ਹੈ ਨਾ ਕਰ ਸਕਦੇ ਆ, ਅਤੇ ਉਹਦੇ ਬਾਰੇ ਵੀ ਆਪਣੀ ਅੱਗੇ ਵਾਲੀ ਵੀਡੀਓਆਂ 'ਚ ਅਪਕਮਿੰਗ 'ਚ ਚਰਚਾ ਹੁੰਦੀ ਰਹੇਗੀ। ਅਤੇ ਫਿਰ ਦੋਸਤੋ, ਜਿੱਦਾਂ ਹੁਣ ਅਗਰ ਇੱਕ ਬੰਦਾ ਸਹੀ ਜਗ੍ਹਾ, ਮੰਨ ਲਓ ਤੁਸੀਂ ਪੰਜ ਸੌ ਰੁਪਇਆ ਪਰ ਮੰਥ ਵੀ ਲਾਉਂਦੇ ਆ, ਠੀਕ ਹੈ ਨਾ, ਤਾਂ ਟਵੈਲਵ ਮੰਥ 'ਚ ਤੁਹਾਡਾ ਪੰਜ ਸੌ ਰੁਪਇਆ ਕੁਛ ਵੀ ਨਹੀਂ ਹੁੰਦਾ ਸੀ। ਆਪਾਂ ਇੱਕ ਵਾਰ ਬਾਹਰ ਖਾਣਾ ਖਾਣ ਚਲੇ ਜਾਈਏ, ਆਪਾਂ ਉੱਦਾਂ ਹੀ ਪੰਜ ਸੌ ਉਡਾ ਜਾਂਦੇ, ਸਾਲ ਦਾ ਛੇ ਹਜ਼ਾਰ ਰੁਪਏ ਜੁੜ ਜਾਂਦਾ ਮਹਾਰਾਜ। ਅੱਗੇ ਤੁਸੀਂ ਆਉਣ ਵਾਲੇ ਟਾਈਮ 'ਚ ਦੇਖੋ ਵੀ ਉਹਦੀ ਜਿਹੜਾ ਕੰਪਾਊਂਡਿੰਗ ਮਿਲਣਾ ਆਪਾਂ ਨੂੰ ਉਹ ਕਿੰਨਾ ਜ਼ਿਆਦਾ ਹੋਏਗਾ, ਠੀਕ ਹੈ ਨਾ, ਫਿਰ ਉਹਨੂੰ ਕੰਪਾਊਂਡ ਹੋ ਕੇ ਪੈਸਾ ਮਿਲਦਾ। ਇਹਦੇ 'ਤੇ ਨਾ ਮੈਂ ਨਾ ਇੱਕ ਜਦੋਂ ਆਪਾਂ ਟ੍ਰੇਡਿੰਗ ਵਾਲੀ ਜਦੋਂ ਆਪਾਂ ਸੀਰੀਜ਼ ਸ਼ੁਰੂ ਕਰਾਂਗੇ, ਉਹਦੇ ਵਿੱਚ ਫਿਰ ਮੈਂ ਤੁਹਾਨੂੰ ਉਹ ਸਾਰਾ ਦੱਸਾਂਗਾ ਪੂਰਾ ਇਹ ਡਿਟੇਲ 'ਚ ਕਿ ਕਿੱਦਾਂ ਮਤਲਬ ਕਿੰਨੇ ਪਰਸੈਂਟ ਦਾ ਕਿੰਨੇ ਪਰਸੈਂਟ ਮਿਲੇਗਾ ਹੈ ਨਾ। ਅਤੇ ਇੱਕ ਲਗਜ਼ਰੀ ਐਸੈਟ ਕਿਆ ਹੁੰਦਾ ਏ ਜੋ ਕਿ ਆਪਾਂ ਨੂੰ ਕ੍ਰੀਏਟ ਕਰਨਾ ਚਾਹੀਦਾ। ਮੰਨ ਲਓ ਤੁਸੀਂ ਉਹ ਇੱਕ ਵਹੀਕਲ ਬਾਏ ਕਰਨਾ ਚਾਹੁੰਦੇ ਆ ਵਨ ਕਰੋੜ ਦਾ ਹੈ ਨਾ, ਅਗਰ ਤੁਸੀਂ ਇੱਕ ਕਾਰ ਲੈਣਾ ਚਾਹੁੰਦੇ ਵਨ ਕਰੋੜ ਦੀ, ਤਾਂ ਤੁਹਾਨੂੰ ਉਹ ਡਾਇਰੈਕਟ ਉਹ ਤੁਹਾਨੂੰ ਕਾਰ ਨਹੀਂ ਉਹ ਕਦੇ ਵੀ ਲੈਣੀ ਚਾਹੀਦੀ। ਤੁਹਾਨੂੰ ਵਨ ਕਰੋੜ ਦੀ ਐਫ ਡੀ ਕਰਾਉਣੀ ਚਾਹੀਦੀ ਹੈ, ਜੋ ਕਿ ਤੁਹਾਨੂੰ ਸਾਢੇ ਛੇ ਪਰਸੈਂਟ ਦੇ ਹਿਸਾਬ ਨਾਲ ਕੁਛ ਤੁਹਾਨੂੰ ਵਿਆਜ ਮਿਲੇਗਾ। ਅਤੇ ਅਗਰ ਤੁਸੀਂ ਅਗਰ ਤੁਸੀਂ ਬਾਅਦ 'ਚ ਗੱਡੀ ਵੀ ਫਿਰ ਬਾਏ ਕਰਨੀ ਹੈ ਉਸੇ ਚੀਜ਼ਾਂ ਤੋਂ ਹੈ ਨਾ, ਤਾਂ ਤੁਸੀਂ ਤੁਹਾਨੂੰ ਉਹ 'ਤੇ ਲੋਨ ਮਿਲ ਜਾਏਗਾ ਤੁਹਾਡੀ ਐਫ ਡੀ 'ਤੇ ਹੀ, ਤੁਸੀਂ ਗੱਡੀ ਵੀ ਬਾਏ ਕਰ ਸਕਦੇ ਆ, ਜਿਹਦਾ ਕਿ ਵਿਆਜ ਹੋਏਗਾ ਸਾਢੇ ਕੁ ਪਰਸੈ ਸੱਤ ਪਰਸੈਂਟ, ਠੀਕ ਹੈ ਨਾ। ਤਾਂ ਤੁਹਾਡੀ ਜਿਹੜਾ ਪਰਸੈਂਟੇਜ ਦਾ ਜਿਹੜਾ ਇਹ ਫਰਕ ਹੈ, ਇਹ ਬਹੁਤ ਬੜਾ ਡਿਫਰੈਂਸ ਆ ਜਾਂਦਾ ਗਾ। ਇਹ ਚੀਜ਼ 'ਤੇ ਵੀ ਥੋੜ੍ਹਾ ਜਿਹਾ ਗੌਰ ਕਰਿਆ ਕਰੋ। ਕਈ ਵਾਰ ਆਪਾਂ ਲੋਨ ਚੱਕ ਤਾਂ ਲੈਂਦੇ ਹਾਂ, ਪਰ ਉਹਦੇ ਵਿਆਜ ਹੈ ਨਾ ਬਹੁਤ ਜ਼ਿਆਦਾ ਹੁੰਦੇ ਕਿ ਬੰਦਾ ਉਹਦੇ ਭਾਰ ਥੱਲੇ ਹੀ ਦੱਬ ਕੇ ਰਹਿ ਜਾਂਦਾ ਏ, ਫਿਰ ਉਹ ਦੁਬਾਰਾ ਉੱਭਰ ਹੀ ਨਹੀਂ ਸਕਦਾ ਹੈਗਾ। ਇਹ ਚੀਜ਼ਾਂ ਮੈਂ ਖੁਦ ਫੇਸ ਕਰ ਰਿਹਾ ਔਰ ਕਰਦਾ ਆ ਰਿਹਾ ਕਾਫੀ ਲੰਬੇ ਸਮੇਂ ਤੋਂ, ਪਰ ਮੈਂ ਜੋ ਇਹ ਮੇਰੀ ਆਦਤਾਂ, ਮੈਂ ਇਹਨਾਂ ਨੂੰ ਡੇ ਬਾਈ ਡੇ ਹੁਣ ਚੇਂਜ ਕਰ ਰਿਹਾ ਕਿ ਆਪਾਂ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ। ਚੀਜ਼ ਨੂੰ ਨਾ ਥੋੜ੍ਹਾ ਜਿਹਾ ਲੇਟ ਲੈ ਲਓ, ਚੀਜ਼ ਥੋੜ੍ਹੀ ਜਿਹੀ ਲੇਟ ਲੈ ਹੋ ਜਾਏਗੀ, ਕੋਈ ਦਿੱਕਤ ਨਹੀਂ, ਠੀਕ ਹੈ ਨਾ, ਥੋੜ੍ਹੇ ਦਿਨ ਸਰ ਜਾਏਗਾ। ਪਰ ਅਗਰ ਜਿਹੜੀ ਕਿਸ਼ਤਾਂ ਗੀਆਂ, ਤੁਸੀਂ ਸੋਚ ਕੇ ਦੇਖੋ, ਇੱਕ ਚੀਜ਼ ਆਪਾਂ ਦਸ ਹਜ਼ਾਰ ਦੀ ਲੈਣੀ ਹੈ, ਆਪਾਂ ਨੂੰ ਉਹ ਫਾਈਲ ਚਾਰਜਿਸ ਪਾ ਕੇ ਹੋਰ ਇੱਦਾਂ ਦੇ ਚਾਰਜਿਸ ਹੈ ਨਾ, ਜਿਹੜਾ ਵਿਆਜ ਹੈ ਨਾ ਪਾ ਦਿੰਦੇ ਆ, ਉਹ ਸਭ ਕੁਛ ਕਰਕੇ ਉਹ ਪੰਜ ਘੱਟੋ ਘੱਟ ਉਹ ਚੌਦਾਂ ਪੰਦਰਾਂ ਹਜ਼ਾਰ ਦੀ ਪੈ ਰਹੀ ਹੈ। ਹੁਣ ਜਿਹੜੀ ਸੀ ਡੀ ਲੋਨ ਕਹਿ ਦਿੰਦੇ ਆ, ਕੰਜ਼ਿਊਮਰ ਡਿਊਰੇਬਲ, ਉਹਦੇ 'ਤੇ ਤਾਂ ਹੋਰ ਵੀ ਜ਼ਿਆਦਾ ਅਠਾਈ ਅਠਾਈ ਤੀਹ ਪਰਸੈਂਟ ਲੋਨ ਵਿਆਜ ਲੈ ਰਹੇ ਨੇ। ਤਾਂ ਤੁਸੀਂ ਸੋਚ ਕੇ ਦੇਖੋ, ਅਠਾਈ ਤੀਹ ਪਰਸੈਂਟ ਯਾਰ ਕਿਸੇ ਨੂੰ ਕਿਉਂ ਦੇਣਾ? ਉਹਦੇ ਨਾਲ ਤਾਂ ਥੋੜ੍ਹਾ ਜਿਹਾ ਸਬਰ ਕਰ ਲਿਆ ਜਾਵੇ, ਜਦੋਂ ਆਪਣੇ ਕੋਲ ਚਾਰ ਪੈਸੇ ਜਿਹੜੇ ਆਪਾਂ ਕਿਸ਼ਤਾਂ ਵਾਲਿਆਂ ਨੂੰ ਦੇਣੇ ਨੇ, ਉਹੀ ਚਾਰ ਪੈਸੇ ਜੋੜ ਕੇ ਆਪਦੀ ਚੀਜ਼ ਹੀ ਲੈ ਲਈ ਜਾਵੇ, ਬਾਅਦ 'ਚ ਲੈ ਹੋ ਜਾਏਗੀ, ਕੋਈ ਗੱਲ ਨਹੀਂ, ਤਾਂ ਕੋਈ ਫਰਕ ਤਾਂ ਨਹੀਂ ਪੈ ਰਿਹਾ ਹੈਗਾ ਇੰਨੇ ਟਾਈਮ 'ਚ।
ਪਰ ਆਪਾਂ ਇੰਸਟੈਂਟ ਗ੍ਰੈਟੀਫਿਕੇਸ਼ਨ ਦੇ ਚੱਕਰ 'ਚ, ਇੰਸਟੈਂਟ ਰਿਲੀਫ ਦੇ ਚੱਕਰ 'ਚ ਕਿ ਆਪਾਂ ਨੂੰ ਹੁਣੇ ਹੀ ਬਸ ਹੁਣੇ ਹੀ ਇਹ ਚੀਜ਼ ਮਿਲ ਜਾਵੇ, ਉਹਦੇ ਚੱਕਰ 'ਚ ਆਪਾਂ ਇਹ ਟਰੈਪ 'ਚ ਫਸ ਜਾਂਦੇ ਹਾਂ ਲੋਨ ਵਾਲੇ। ਠੀਕ, ਕਿਸੇ ਪਰਸਨ ਤੋਂ ਸੁਣਿਆ ਸੀ, ਉਹ ਮਤਲਬ ਇੱਦਾਂ ਹੈ ਨਾ ਸਲਾਹ ਹੈ ਨਾ ਦੇ ਰਹੇ ਸੀ, ਪਰ ਉਹ ਇਹ ਕਹਿ ਰਹੇ ਸੀ, ਮੈਨੂੰ ਮਤਲਬ ਸਹੀ ਵੀ ਲੱਗੀ ਉਹ ਸਲਾਹ ਇੱਕ ਐਂਗਲ ਤੋਂ ਅਗਰ ਦੇਖਿਆ ਜਾਵੇ, ਜੋ ਉਹ ਪਰਸਨ ਨੇ ਸਲਾਹ ਦਿੱਤੀ ਸਹੀ ਵੀ ਲੱਗੀ। ਉਹ ਕਿਸ ਤਰ੍ਹਾਂ ਸਹੀ ਲੱਗੀ ਹੈ? ਉਹ ਕਹਿ ਰਹੇ ਨੇ ਕਿ ਅਗਰ ਆਪਣੇ ਸਿਰ ਲੋਨ ਜ਼ਿਆਦਾ ਨੇ, ਮੰਨ ਲਓ ਦੋ ਹਜ਼ਾਰ ਕਿਸੇ ਦੀ ਕਿਸ਼ਤ ਹੈ, ਪੰਜ ਹਜ਼ਾਰ ਕਿਸੇ ਦੀ, ਅੱਠ ਹਜ਼ਾਰ ਕਿਸੇ ਦੀ, ਇੱਦਾਂ ਕਾਫੀ ਹੈ ਨਾ, ਵੀਹ ਹਜ਼ਾਰ ਆਪਾਂ ਦੇ ਰਹੇ ਹਾਂ ਪਰ ਮੰਥ, ਅਤੇ ਆਪਾਂ ਨੂੰ ਚਾਹੀਦਾ ਕਿ ਆਪਾਂ ਇੱਕ ਵੱਡਾ ਲੋਨ ਲੈ ਲਈਏ ਜਿਹਦੀ ਕਿਸ਼ਤ ਹੋਵੇ ਦਸ ਹਜ਼ਾਰ ਅਤੇ ਆਪਾਂ ਉਹ ਸਾਰੇ ਹੀ ਲੋਨ ਉਤਾਰ ਦਈਏ। ਉਸ ਤੋਂ ਬਾਅਦ ਜਿਹੜੀ ਤੁਹਾਡੇ ਉਹ ਲੋਨ ਉਤਾਰਨ ਨਾਲ ਟਾਈਮ ਆਫ ਪੀਰੀਅਡ ਤਾਂ ਉਹ ਜ਼ਿਆਦਾ ਹੋਏਗਾ, ਪਰ ਤੁਹਾਨੂੰ ਥੋੜ੍ਹਾ ਰਿਲੀਫ ਮਿਲ ਜਾਏਗਾ, ਕਿਉਂਕਿ ਤੁਸੀਂ ਵੀਹ ਹਜ਼ਾਰ ਭਰ ਰਹੇ ਸੀ, ਹੁਣ ਤੁਸੀਂ ਦਸ ਭਰੋਗੇ ਅਤੇ ਉਹ ਦਸ ਹਜ਼ਾਰ ਤੋਂ ਆਪਾਂ ਨੂੰ ਇੱਕ ਤਰ੍ਹਾਂ ਦਾ ਉਹ ਆਪਾਂ ਨੂੰ ਬਚੇਗਾ। ਅਤੇ ਇਹੀ ਹੈ ਕਿ ਜਿਹੜਾ ਉਹ ਲੋਨ ਉਤਾਰਨ ਦਾ ਜਿਹੜਾ ਟਾਈਮ ਆਫ ਪੀਰੀਅਡ ਹੈ ਉਹ ਥੋੜ੍ਹਾ ਜਿਹਾ ਲੰਬਾ ਹੋ ਜਾਏਗਾ, ਪਰ ਠੀਕ ਹੈ ਇਹ ਇੱਕ ਪਾਸੇ ਤੋਂ ਅਗਰ ਦੇਖਿਆ ਜਾਏ ਨਾ, ਵਧੀਆ ਸਲਾਹ ਏ। ਅਗਰ ਕਿਸੇ ਨੂੰ ਸਹੀ ਲੱਗਦੀ ਹੈ ਹੈ ਨਾ, ਤਾਂ ਆਪਣੇ ਜੀਵਨ 'ਚ ਇਹ ਉਤਾਰਨੀ ਚਾਹੀਦੀ ਹੈ, ਵਧੀਆ ਗੱਲ ਹੈ। ਮਤਲਬ ਇੱਦਾਂ ਦੀਆਂ ਛੋਟੀ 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 ਆਪਾਂ ਚੇਂਜਿਸ ਕਰਕੇ ਆਪਣੀ ਲਾਈਫ ਨੂੰ ਬਹੁਤ ਵਧੀਆ ਬਣਾ ਸਕਦੇ ਹਾਂ। ਚੰਗਾ ਮਿੱਤਰੋ, ਇਹ ਆਪਣੀ ਕੁਛ ਮਤਲਬ ਗੱਲਾਂ ਸੀ ਜੋ ਅੱਜ ਦੀ ਦਿਨਚਰਿਆ ਦੀ ਹੈ ਨਾ, ਅਤੇ ਆਪਾਂ ਆਪਸ 'ਚ ਸਾਂਝੀਆਂ ਕੀਤੀਆਂ ਹੈ ਨਾ, ਕਰਨੀ ਵੀ ਚਾਹੀਦੀਆਂ। ਅਤੇ ਜੋ ਮੇਰੇ ਮਨ 'ਚ ਵਿਚਾਰ ਆਉਂਦੇ ਨੇ, ਸੋਚਿਆ ਆਪਣੇ ਨਾਲ ਜੋ ਵੀ ਬੰਦੇ ਜੁੜ ਰਹੇ ਨੇ ਆਡੀਅੰਸ ਹੈ ਨਾ, ਉਹਨਾਂ ਨਾਲ ਵਧੀਆ ਇਹ ਚੀਜ਼ਾਂ ਹੈ ਨਾ ਸਾਂਝੀ ਕਰਨੀ ਚਾਹੀਦੀਆਂ ਨੇ। ਤਾਂ ਕਹਿਣੇ ਦਾ ਮਤਲਬ ਵੀ ਵਧੀਆ ਫੈਸਲੇ ਹੈ ਨਾ ਲੈਣੇ ਚਾਹੀਦੇ ਆ। ਥੋੜ੍ਹੀ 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 ਆਦਤਾਂ ਚੇਂਜ ਕਰੋ, ਜ਼ਿੰਦਗੀ 'ਚ ਬਹੁਤ ਵਧੀਆ ਬਦਲਾਅ ਆਉਂਦਾ ਵੀ। ਛੋਟੇ ਛੋਟੇ ਤੁਸੀਂ ਚੇਂਜ ਕਰਕੇ ਬਹੁਤ ਵਧੀਆ ਅਚੀਵ ਕਰ ਸਕਦਾ ਬੰਦਾ ਲਾਈਫ 'ਚ। ਅਤੇ ਠੀਕ ਹੈ ਦੋਸਤੋ, ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ। ਅਤੇ ਵਲੋਗ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਿਵੇਂ ਦਾ ਲੱਗਿਆ, ਠੀਕ ਹੈ ਨਾ। ਜੋ ਵੀ ਆਪਾਂ ਤੁਹਾਨੂੰ ਇਹ ਥੋੜ੍ਹੀ ਬਹੁਤੀ ਵੈਲਿਊ ਪ੍ਰੋਵਾਈਡ ਕਰਵਾ ਰਹੇ ਹਾਂ, ਤੁਸੀਂ ਉਹਦੇ ਬਾਰੇ ਜ਼ਰੂਰ ਆਪਣਾ ਰਾਏ ਦਿਆ ਕਰੋ ਕਿ ਇਹ ਚੀਜ਼ ਸਹੀ ਹੈ ਜਾਂ ਗਲਤ ਹੈ। ਜੇਕਰ ਤੁਹਾਨੂੰ ਮੈਂ ਕਿਤੇ ਲੱਗ ਵੀ ਰਿਹਾ ਕਿ ਗਲਤ ਹੈ ਤਾਂ ਟੋਕ ਦਿਓ, ਉਹਦੇ 'ਚ ਕੀ ਹੈ? ਇਨਸਾਨ ਗਲਤੀਆਂ ਦਾ ਪੁਤਲਾ, ਠੀਕ ਹੈ ਨਾ। ਅਗਰ ਤੁਸੀਂ ਕਮੈਂਟ ਕਰਕੇ ਦੱਸੋਗੇ ਕਿ ਹਾਂ ਇਹ ਗਲਤੀ ਹੈ ਇਹ ਚੀਜ਼ 'ਚ, ਤਾਂ ਆਪਾਂ ਉਹ ਚੀਜ਼ ਨੂੰ ਅੱਗੇ ਨੂੰ ਫਿਰ ਵਧੀਆ ਤਰੀਕੇ ਨਾਲ ਹੈ ਨਾ ਗੱਲਬਾਤ ਹੈ ਨਾ ਕਰੀ ਜਾਏਗੀ ਔਰ ਆਪਣੀ ਜਿਹੜੀ ਗਲਤੀਆਂ ਉਹਨਾਂ ਨੂੰ ਸੁਧਾਰਿਆ ਜਾਏਗਾ, ਤਾਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਲੰਬਾ ਟਾਈਮ ਹੈ ਨਾ YouTube 'ਤੇ ਹੈ ਨਾ ਸਰਵਾਈਵ ਕਰ ਸਕੀਏ। ਅਤੇ ਦੋਸਤੋ, ਲਾਈਕ ਕਰਨਾ, ਕਮੈਂਟ ਕਰਨਾ ਨਾ ਭੁੱਲਿਆ ਕਰੋ, ਆਪਣੇ ਵੱਧ ਤੋਂ ਵੱਧ ਫਰੈਂਡਾਂ ਨੂੰ ਸਬਸਕ੍ਰਾਈਬ ਕਰਾਓ ਤਾਂ ਜੋ ਕਿ ਉਹ ਵੀ ਆਪਣੇ ਨਾਲ ਜੁੜ ਸਕਣ। ਅਤੇ ਆਪਣੀ ਜਿਹੜੀ ਬੁੱਕ ਵਾਲੀ ਸੀਰੀਜ਼ ਆ ਉਹ ਜਲਦੀ ਮੈਂ ਉਹ ਪਲੇਲਿਸਟ ਲਾਂਚ ਕਰ ਦਾਂਗਾ ਅਤੇ ਤੁਸੀਂ ਸਾਰੇ ਉਹਨੂੰ ਬੜੇ ਵਧੀਆ ਤਰੀਕੇ ਨਾਲ ਹੈ ਨਾ ਇੰਜੋਏ ਕਰ ਸਕਦੇ ਹੋ। ਉਹਦੇ 'ਚੋਂ ਬਹੁਤ ਚੀਜ਼ਾਂ ਸਿੱਖਣ ਨੂੰ ਨੇ। ਅਜੇ ਮੈਂ ਤੁਹਾਨੂੰ ਦੱਸਾਂ, ਅਜੇ ਉਹਦੇ ਕੋਈ ਜ਼ਿਆਦਾ ਪੇਜਿਸ ਨਹੀਂ ਮੈਂ ਪੜ੍ਹੇ, ਬਹੁਤ ਹੀ ਰੇਅਰ ਪੜ੍ਹੇ ਨੇ, ਪਰ ਬਹੁਤ ਕੁਛ ਹੈ ਉਹਦੇ 'ਚ। ਠੀਕ ਹੈ, ਚੰਗਾ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ 'ਚ।